ਨਵਾਂ ਸ਼ਹਿਰ ਤੋਂ ਜੀ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਵੀ ਜਿਹੜੇ ਐਸਡੀਐਮ ਮੈਡਮ ਸਾਹਿਬ ਨੇ, ਉਹਨਾਂ ਨੇ ਕੀ ਆਪਾਂ ਨੂੰ ਤਸੱਲੀ ਦਿੱਤੀ ਆ, ਉਹ ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਡਮ ਉਹਨਾਂ ਨੂੰ ਅੱਜ ਮਿਲੇ ਸੀ ਤੇ ਆਪਣਾ ਅਸੀਂ ਮੰਗ ਪੱਤਰ ਜਿਹੜਾ ਮੈਡਮ ਉਹਨਾਂ ਨੂੰ ਦਿੱਤਾ ਤੇ ਉਹਨਾਂ ਨੇ ਸਾਨੂੰ ਇਹ ਤਸੱਲੀ ਦਿੱਤੀ ਹੋਈ ਹੈ ਕਿ ਐਜ਼ ਸੂਨ ਐਜ਼ ਪੋਸੀਬਲ ਅਸੀਂ ਡੌਗ ਜਿਹੜੇ ਆ ਰਿਕਵਰ ਕਰਵਾਵਾਂਗੇ, ਤੁਹਾਡੇ ਜਿਹੜੇ ਡੌਗ ਆ ਉਹ ਤੁਹਾਨੂੰ ਵਾਪਸ ਮਿਲੂਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਅਸੀਂ ਐਨ ਜੀ ਓ ਵਾਲਿਆਂ ਤੱਕ ਵੀ ਇਹ ਨੋਟਿਸ ਕਰਵਾਵਾਂਗੇ ਡੀ ਸੀ ਸਾਹਿਬ ਦੇ ਥਰੂ ਕਿ ਹਰ ਇੱਕ ਜਗ੍ਹਾ ਆਲ ਓਵਰ ਦਾ ਜਿਹੜਾ ਪੰਜਾਬ ਆ, ਉਹ ਹਰ ਇੱਕ ਜਗ੍ਹਾ ਅਸੀਂ ਇਹ ਨੋਟਿਸ ਲਿਆਵਾਂਗੇ ਕਿ ਕੋਈ ਵੀ ਪ੍ਰਾਈਵੇਟ ਐਨ ਜੀ ਓ ਜਿਹੜੀ ਆ ਉਹ ਬਿਨਾਂ ਪੁੱਛੇ ਹੋਏ, ਬਿਨਾਂ ਕਿਸੇ ਲੀਗਲ ਨੋਟਿਸ ਦੇ ਜਾਂ ਫਿਰ ਬਿਨਾਂ ਕਿਸੇ ਵੀ ਕੋਰਟ ਦੇ ਆਰਡਰ ਤੋਂ ਕਿਸੇ ਦੇ ਵੀ ਘਰ ਜਾ ਕੇ ਡੌਗ ਨੂੰ ਫੜਨਾ ਜਾਂ ਡੌਗ ਨੂੰ ਆਪਣੇ ਅੰਡਰ ਲੈਣਾ ਆ, ਉਹ ਨਹੀਂ ਚੱਕ ਸੀ ਸਕਦੀ, ਕਿਸੇ ਦੇ ਘਰ ਨਹੀਂ ਜਾ ਸਕਦੇ। ਠੀਕ ਹੈ ਜੀ। ਇਦਾਂ ਤਾਂ ਹੁਣ ਕੋਰਟ ਦੇ ਵਿੱਚ ਆ ਤੁਸੀਂ ਦੇਖ ਸਕਦੇ ਆ ਜੀ, ਇਹ ਕੋਰਟ ਵੱਲੋਂ ਆਰਡਰ ਆਇਆ ਹੋਇਆ, ਨਾ ਕਿ ਅਸੀਂ ਆਪਣੇ ਵੱਲੋਂ।
ਕੋਰਟ ਕੋਰਟ ਵਿੱਚ ਮੈਟਰ ਚੱਲ ਰਿਹਾ ਸੀ ਆ ਕੇ ਅਵੇਅਰ।
ਠੀਕ ਹੈ ਜੀ। ਕੋਰਟ ਵੱਲੋਂ ਇਹ ਆਰਡਰ ਆਇਆ ਕਿ ਜਿੰਨੀ ਦੇਰ ਤੱਕ ਇਹ ਸਾਡਾ ਚੱਲ ਰਹੀ ਹੈ ਕੋਰਟ ਦੇ ਵਿੱਚ, ਕਿਉਂਕਿ ਥੋੜੀ ਦੇਰ ਪਹਿਲਾਂ ਬਰੀਡਿੰਗ ਬੈਨ ਕੀਤੀ ਸੀ, ਉਸ ਦੇ ਅਸੀਂ ਜਿਹੜਾ ਆਪਣੀ ਰਿਟ ਲਾਈ ਸੀ ਤੇ ਉਸ ਤੋਂ ਬਾਅਦ ਕੋਰਟ ਨੇ ਸਾਨੂੰ ਇਹ ਆਰਡਰ ਦਿੱਤਾ ਹੋਇਆ ਕਿ ਜਿੰਨੀ ਦੇਰ ਤੱਕ ਅਸੀਂ ਨੈਕਸਟ ਡਿਸੀਜਨ ਨਹੀਂ ਲੈਂਦੇ, ਉਨੀ ਦੇਰ ਤੱਕ ਕੋਈ ਵੀ ਐਨ ਜੀ ਓ ਜਾਂ ਕੋਈ ਵੀ ਸਰਕਾਰੀ ਵੀ ਮੁਲਾਜ਼ਮ ਜਿਹੜਾ ਆ ਬਿਨਾਂ ਕੋਰਟ ਦੇ ਆਰਡਰ ਤੋਂ ਕਿਸੇ ਦੇ ਘਰ ਜਾ ਕੇ ਡੌਗ ਜਾਂ ਕਿਸੇ ਵੀ ਜਾਨਵਰ ਨੂੰ ਨਹੀਂ ਚੱਕ ਸਕਦਾ। ਠੀਕ ਹੈ, ਅਨਲੈਸ ਉਹ ਇਨਲੀਗਲ ਹੋਵੇ ਬਿਲਕੁਲ ਜਿਹੜਾ ਜਾਨਵਰ ਆ, ਪਰ ਇਹ ਡੌਗ ਇਨਲੀਗਲ ਨਹੀਂ ਹੈਗਾ। ਡੌਗ ਡੌਗ ਹਰ ਇੱਕ ਅੱਜ ਤੋਂ ਨਹੀਂ, ਇਹ ਬਹੁਤ ਪੁਰਾਣੇ ਜ਼ਮਾਨਿਆਂ ਤੋਂ ਲੋਕ ਆਪਾਂ ਰੱਖਦੇ ਆ ਰਹੇ ਆ, ਘਰਾਂ ਦੇ ਵਿੱਚ ਪਲਦੇ ਆ ਰਹੇ ਆ, ਬਰੀਡਿੰਗ ਹੁੰਦੀ ਆ ਰਹੀ ਆ ਔਰ ਇਹ ਰਾਜਿਆਂ ਮਹਾਰਾਜਿਆਂ ਤੋਂ ਆਪਣੇ ਚੱਲ ਰਿਹਾ, ਇਕੱਲਾ ਇੰਡੀਆ 'ਚ ਨਹੀਂ, ਆਲ ਓਵਰ ਵਰਲਡ ਵਿੱਚ ਚੱਲ ਰਿਹਾ। ਕੋਈ ਇਹਨੂੰ ਐਜ਼ ਏ ਪੈਟ ਯੂਜ਼ ਕਰਦਾ, ਕੋਈ as a guard dog use ਕਰਦਾ, ਕੋਈ ਜਸਟ ਬੱਚਿਆਂ ਲਈ ਲੈ ਕੇ ਆਉਂਦਾ ਆ, ਹਨਾ। ਹਰ ਇੱਕ ਨੇ ਆਪਣੇ ਬੱਚਿਆਂ ਤੋਂ ਵੱਧ ਪਿਆਰ ਇਹਨਾਂ ਨੂੰ ਕਰਦੇ ਆ। ਬਹੁਤ ਸਾਰੇ ਇਹੋ ਜਿਹੇ ਘਰਾਂ ਦੇ ਵਿੱਚ ਮੈਂ ਖੁਦ ਮਿਲਵਾ ਸਕਦਾ ਜਿਹੜੇ ਬਜ਼ੁਰਗ ਆ ਜਾਂ ਜਿਨ੍ਹਾਂ ਦੇ ਬੱਚੇ ਨਹੀਂ ਹੈਗੇ, ਉਹਨਾਂ ਨੇ ਡੌਗ ਗੋਦ ਲਏ ਹੋਏ ਆ, ਬੱਚਿਆਂ ਵਾਂਗੂ ਡੌਗਾਂ ਨੂੰ ਰੱਖ ਰਹੇ ਆ ਤੇ ਆਪਣੇ ਮਤਲਬ ਜਿੱਦਾਂ ਧੀ ਪੁੱਤ ਦੀ ਸੇਵਾ ਕਰਦੇ ਹੁੰਦੇ ਆ, ਉੱਦਾਂ ਉਹਨਾਂ ਦੀ ਕਰਦੇ ਆ। ਮੈਂ ਖੁਦ ਮਿਲਾ ਸਕਦਾ ਇਹੋ ਜਿਹੇ ਬੰਦਿਆਂ ਤੇ ਉਹਨਾਂ ਬੰਦਿਆਂ ਦੇ ਇਮੋਸ਼ਨ ਦੀ ਕੀ ਕਦਰ ਆ ਆਪਣੇ ਇਹਨਾਂ ਐਨ ਜੀ ਓ ਵਾਲਿਆਂ ਕੋਲ। ਕੱਲ੍ਹ ਨੂੰ ਕੋਈ ਵੀ ਬੰਦਾ ਇਹੋ ਜਿਹਾ ਜਿਹੜਾ ਜਿੰਨ ਚਾਰ ਜਾਂ ਪੰਜ ਫੀਮੇਲਾਂ ਰੱਖ ਲਈਆਂ ਜਾਂ ਦੋ ਡੌਗ ਰੱਖ ਲਏ, ਉਹਦੇ ਘਰ ਜਾ ਕੇ ਕੋਈ ਵੀ ਐਨ ਜੀ ਓ ਚੱਕ ਕੇ ਇੱਦਾਂ ਲੈ ਜਾਊਗੀ ਤਾਂ ਉਹ ਉਹ ਬੰਦੇ ਤੇ ਕੀ ਬੀਤਦੀ ਹੋਊਗੀ। ਆਪਾਂ ਇੰਡੀਆ ਦੇ ਵਿੱਚ ਰਹਿੰਦੇ ਹਾਂ, ਇੱਥੇ ਹਰ ਇੱਕ ਚੀਜ਼ ਇਮੋਸ਼ਨਲ ਤੌਰ ਤੇ ਵੀ ਸੋਚੀ ਜਾਂਦੀ ਹੈ। ਈਵਨ ਜੱਜ ਸਾਹਿਬ ਵੀ ਕੋਈ ਫੈਸਲਾ ਕਰਦੇ ਆ, ਉਹ ਹਲਕਾ ਜਿਹਾ ਇਮੋਸ਼ਨ ਹੋ ਕੇ ਸੋਚਦੇ ਆ ਵੀ ਇੱਥੇ ਇੱਥੇ ਕੀ ਪ੍ਰੋਬਲਮ ਆਈ ਸੀ, ਕਿਉਂ ਇਹ ਬੰਦੇ ਨੇ ਕ੍ਰਾਈਮ ਕੀਤਾ ਜਾਂ ਕਿਉਂ ਇਹ ਬੰਦਾ ਕਿਸੇ ਪਾਸੇ ਨੂੰ ਗਿਆ। ਤਾਂ ਪਰ ਇਹ ਤਾਂ ਬਹੁਤ ਵੱਡਾ ਇਮੋਸ਼ਨ ਆ। ਇਹ ਤਾਂ ਇਹ ਇਹ ਤਾਂ ਇੱਕ ਬੱਚਿਆਂ ਵਾਂਗੂ ਪਾਲੇ ਹੋਏ ਹੁੰਦੇ ਆ, ਆਪਣੇ ਪੁੱਤਾਂ ਵਾਂਗੂ ਪਾਲੇ ਹੋਏ ਡੌਗ ਜਿਹੜੇ ਆ, ਉਹ ਉਹਨਾਂ ਨੇ ਬਿਨਾਂ ਕਿਸੇ ਕਾਰਨ ਤੋਂ ਉਹਦੇ ਕੋਲ ਚੱਕ ਕੇ ਲੈ ਗਏ, ਉਹਦੇ ਨਾਲ ਮੁੰਡੇ ਨਾਲ ਧੱਕਾ ਕਰ।
ਕਿੰਨੇ ਡੌਗ ਚੱਕੇ ਗਏ ਜੀ, ਕਿੱਥੋਂ ਚੱਕੇ ਗਏ?
ਦੇਖੋ ਅਰਾਊਂਡ ਇਹ ਕਿਹੜਾ ਪਿੰਡ ਸੀ ਯਾਰ?
ਤੇ ਇੱਕ ਮੈਂ ਹੋਰ ਕਹੂੰਗਾ ਮੈਡਮ, ਤੁਸੀਂ ਵੀ ਡੌਗ ਲਵਰ ਹੋ ਹਨਾ, ਤੇ ਆਪਾਂ
ਭਾਈ ਰੂਪਾ ਜੀ, ਭਾਈ
ਭਾਈ ਰੂਪਾ ਪਿੰਡ ਹੈ ਜੀ, ਉੱਥੋਂ ਚੱਕੇ ਗਏ ਆ।
ਘਰੇ ਜਦੋਂ ਡੌਗ ਰੱਖੇ ਹੁੰਦੇ ਆ ਤੇ ਉਹਨਾਂ ਨੂੰ ਆਪਾਂ ਖਾਣਾ ਦਾਣਾ ਆਪਾਂ ਬੱਚਿਆਂ ਵਾਂਗੂ ਦਿੰਦੇ ਆ, ਤੇ ਚਾਰ ਪੰਜ ਦਿਨ ਤੋਂ ਡੌਗ ਚੱਕੇ ਹੋਏ ਨੇ, ਤੇ ਉਹਨਾਂ ਦਾ ਕਿੱਦਾਂ ਇਹ ਖਾਣਾ ਬਾਣਾ ਫਿਰ ਕਰਦੇ ਹੋਣਗੇ, ਤੁਹਾਨੂੰ
ਅਰਾਊਂਡ ਪੱਚੀ ਦੇ ਆਸ-ਪਾਸ ਕਹਿ ਰਹੇ ਆ ਡੌਗ, ਬਾਕੀ ਜਾਣੀ ਛੋਟੇ ਬੱਚੇ ਵੱਡੇ ਪਾ ਕੇ ਪੱਚੀ ਦੇ ਆਸ-ਪਾਸ ਚੱਕੇ ਗਏ।
ਤੁਸੀਂ ਕੀ ਮੰਗ ਕਰਦੇ ਹੋ?
ਕੀ ਲੱਗਦਾ?
ਅਸੀਂ ਮੰਗ ਇਹ ਕਰਦੇ ਵੀ ਐਸ ਸੂਨ ਪੋਸੀਬਲ ਪਹਿਲਾਂ ਸਾਡੇ ਡੌਗ ਰਿਕਵਰ ਕਰਾਏ ਜਾਣ, ਫਿਰ ਉਸ ਮੁੰਡੇ ਤੇ ਜਿਹੜਾ ਝੂਠਾ ਪਰਚਾ ਪਾਇਆ ਗਿਆ, ਉਹ ਝੂਠਾ ਪਰਚਾ ਜਿਹੜਾ ਰੱਦ ਕੀਤਾ ਜਾਵੇ।
ਨਹੀਂ ਵੀ ਖਾਣਾ ਪਾ ਵੀ ਰਹੇ ਆ ਜਾਂ ਨਹੀਂ ਪਾ ਰਹੇ, ਕਿਉਂਕਿ ਕਈ ਡੌਗਸ ਇੱਦਾਂ ਦੇ ਆ, ਆਪਣੇ ਓਨਰਸ ਤੋਂ ਬਿਨਾਂ ਫੂਡ ਨਹੀਂ ਖਾਂਦੇ ਹੈਗੇ, ਤੇ ਉਹਨਾਂ ਨੂੰ ਫੂਡ ਦੇ ਵੀ ਰਹੇ ਆ ਕਿਸ ਕੰਡੀਸ਼ਨ ਦੇ ਵਿੱਚ, ਇਹ ਹੁਣ ਸਾਨੂੰ ਪਤਾ ਨਹੀਂ ਹੈਗਾ।
ਤੇ ਉਹਦੀ ਕੋਈ ਤਸੱਲੀ ਦਿੱਤੀ ਆਪਾਂ ਨੂੰ ਵੀ ਉਹਨੂੰ ਖਾਣਾ ਦੇ ਰਹੇ ਨੇ?
ਸਾਨੂੰ ਨਹੀਂ, ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ ਵੀ ਇਹ ਖਾਣਾ ਪਾ ਰਹੇ ਆ ਜਾਂ ਨਹੀਂ।
ਨਹੀਂ, ਸਾਨੂੰ ਕੁਝ ਨਹੀਂ, ਇਦਾਂ ਦਾ ਕੁਝ ਨਹੀਂ ਦੱਸਿਆ ਹਜੇ ਤੱਕ। ਸਾਨੂੰ ਇਹ ਨਹੀਂ ਦੱਸਿਆ ਕਿ ਖਾਣਾ ਪਾ ਰਹੇ ਆ ਕਿ ਨਹੀਂ ਪਾ ਰਹੇ। ਉਹਨਾਂ ਨੇ ਕਿਹਾ ਵੀ ਮੈਂ ਡੀਸੀ ਸਾਹਿਬ ਦੇ ਨੋਟਿਸ ਵਿੱਚ ਇਹ ਗੱਲ ਲਿਆ ਕੇ ਐਸ ਸੂਨ ਐਜ਼ ਪੋਸੀਬਲ ਅਸੀਂ ਇਹ 'ਤੇ ਐਕਸ਼ਨ ਲਵਾਂਗੇ। ਹੁਣ ਕਦੋਂ ਤੱਕ ਹੋ ਰਿਹਾ, ਸਾਨੂੰ ਇਹ ਵੀ ਹਲੇ ਦੱਸਿਆ ਨਹੀਂ ਮੈਡਮ ਨੇ, ਪਰ ਇੰਨਾ ਕਹਿਤਾ ਕਿ ਅਸੀਂ ਜਲਦੀ ਹੀ ਇਹ 'ਤੇ ਐਕਸ਼ਨ ਲਵਾਂਗੇ। ਤੇ ਪਰ ਹਜੇ ਤੱਕ ਸਾਨੂੰ ਇਹ ਪਤਾ ਨਹੀਂ ਵੀ ਡੌਗਾਂ ਨੂੰ ਖਾਣਾ ਪਾਇਆ, ਉਹ ਜੀਂਦੇ ਵੀ ਹੈ, ਕਿਉਂਕਿ ਅੱਜ ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਚੁੱਕੇ ਆ ਨਾ ਜੀ, ਚਾਰ ਦਿਨ ਹੋ ਚੁੱਕੇ ਆ।
ਬਿਲਕੁਲ, ਕਿਉਂਕਿ ਚਾਰ ਚਾਰ ਦਿਨ ਹੋ ਗਏ ਨੇ।
ਚਾਰ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਵੀ ਡੌਗ ਪਾਣੀ ਤੋਂ ਜਾਂ ਰੋਟੀ ਤੋਂ ਬਿਨਾਂ ਜਾਂ ਖਾਣੇ ਤੋਂ ਬਿਨਾਂ ਨਹੀਂ ਰਹਿ ਸਕਦਾ। ਉਹ 'ਚੋਂ ਕਈ ਡੌਗ ਇਹੋ ਜਿਹੇ ਵੀ ਆ ਜਿਹੜੇ ਹੋ ਸਕਦਾ ਨਾਨ ਵੈਜ ਖਾਂਦੇ ਹੋਣ, ਕਈ ਸਿਰਫ ਐਗ ਖਾਂਦੇ, ਕਿਉਂਕਿ ਸਾਨੂੰ ਪਤਾ ਹੁੰਦਾ ਸਾਡਾ ਡੌਗ ਕਿਹੜੀ ਚੀਜ਼ ਨੂੰ ਖੁਸ਼ ਹੋ ਕੇ ਖਾਂਦਾ, ਕੀ ਡਾਈਟ ਲਿਆ।
ਹੂੰ ਕੀ ਡਾਈਟ ਲੈ ਰਹੇ ਆ?
ਔਰ ਸੈਕਿੰਡ ਥਿੰਗ ਕੀ ਆ, ਜਿਹੜਾ ਕਿ ਡੌਗਾਂ ਨੂੰ ਜਾਂ ਆਪਾਂ ਹਿਊਮਨ ਡਾਕਟਰ ਵੀ ਆ, ਉਹਨਾਂ ਤੋਂ ਪੁੱਛ ਸਕਦੇ ਆ ਕਿ ਜਦੋਂ ਡੌਗ ਦਾ ਜਾਂ ਹਿਊਮਨ ਦਾ ਵੀ এনवायरमेंਟ ਚੇਂਜ ਹੁੰਦਾ ਆ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦਾ ਆ, ਤਾਂ ਉਹ ਬਿਮਾਰ ਹੁੰਦਾ ਆ, ਫਿਰ ਉਹ ਡੌਗ ਉਹਨਾਂ ਚੋਂ ਕਿਹੜਾ ਕੋਈ ਬਿਮਾਰ ਹੋਇਆ, ਉਹਨਾਂ ਦਾ ਕੋਈ ਚੈੱਕਅਪ ਕੀਤਾ ਗਿਆ ਲਿਜਾ ਕੇ, ਜਾਂ ਫਿਰ ਉਹਨਾਂ ਨੂੰ ਕੋਈ ਮੈਡੀਸਨ ਫੈਸਿਲਿਟੀ ਮਿਲ ਰਹੀ ਹੈ ਉੱਥੇ ਕਿ ਨਹੀਂ ਮਿਲ ਰਹੀ, ਉਹ ਸਾਨੂੰ ਹਲੇ ਤੱਕ ਕੁਝ ਨਹੀਂ ਪਤਾ। ਕੀ ਪਤਾ ਉੱਥੇ ਕਿਹੜਾ ਡੌਗ ਸਾਡਾ ਕਿੰਨਾ ਕੁ ਜ਼ਿਆਦਾ ਸੀਰੀਅਸ ਬਿਮਾਰ ਪਿਆ ਆ, ਉਹਨਾਂ ਨੂੰ ਪੱਖਾ ਵੀ ਲੱਗਾ ਕਿ ਨਹੀਂ। ਜਿਹੜੇ ਕਿ ਡੌਗ ਸਾਡੇ ਏਸੀ 'ਚ ਰਹਿ ਰਹੇ ਸੀ, ਉੱਥੇ ਉਹਨਾਂ ਨੂੰ ਪੱਖਾ ਵੀ ਨਾ ਲਾਇਆ ਹੋ ਸਕਦਾ ਅਗਲੇ ਨੇ, ਕੀ ਪਤਾ।
ਬਿਲਕੁਲ
ਠੀਕ ਹੈ ਜੀ। ਉਹ ਸਿਰਫ ਤੇ ਸਿਰਫ ਜੇਕਰ ਕਿਸੇ ਐਨ ਜੀ ਓ ਵਾਲੇ ਨੇ ਕੋਈ ਭਲਾ ਕਰਨਾ ਚਾਹੁੰਦੇ ਆ ਤਾਂ ਸਾਡੇ ਨਾਲ ਗੱਲ ਕਰੋ, ਅਸੀਂ ਉਹਨਾਂ ਨੂੰ ਦਵਾਂਗੇ ਕਿ ਡੌਗ ਆਹ ਦੇਖੋ, ਇਹਨਾਂ ਨੂੰ ਲੋੜ ਆ। ਜਿਹੜੇ ਘਰ ਦੇ ਡੌਗ ਪਾਲੇ ਹੋਏ ਆ, ਉਹਨਾਂ ਦੀ ਕੋਈ ਲੋੜ ਨਹੀਂ ਹੁੰਦੀ ਹੈਗੀ। ਉਹ ਉਹ ਸਾਨੂੰ ਪਤਾ ਆ ਅਸੀਂ ਕਿੱਦਾਂ ਰੱਖਣੇ ਆ, ਕਿਉਂਕਿ ਅਸੀਂ ਆਪਣੇ ਨਾਲ ਜ਼ਿਆਦਾ ਜ਼ਿਆਦਾ ਪਿਆਰ ਉਹਨਾਂ ਨੂੰ ਕਰਦਾ। ਕਈ ਵਾਰ ਸਾਡੇ ਕੋਲ ਆਪਣੇ ਘਰ ਦੇ ਲਈ ਖਾਣ ਦੇ ਲਈ ਪੈਸੇ ਹੋਣ ਨਾ ਹੋਣ, ਪਰ ਡੌਗਾਂ ਦਾ ਫੀਡ ਸਾਡੀ ਮਹੀਨੇ ਦੀ ਘਰ ਪਈ ਹੁੰਦੀ ਹੈ ਹਮੇਸ਼ਾ। ਇਹ ਨਹੀਂ ਹੁੰਦਾ ਕਿ ਸਾਡੇ ਡੌਗ ਭੁੱਖੇ ਰਹਿ ਜੂਗੇ। ਕਿਸੇ ਨੇ ਇੱਕ ਬੈਗ ਵੱਡੇ ਬੈਗ, ਕਿਸੇ ਨੇ ਛੋਟੇ ਬੈਗ, ਜਿੱਦਾਂ ਵੀ ਸਾਡੇ ਕੋਲ ਸਰਿਆ, ਅਸੀਂ ਉਹ ਫੀਡ ਵੀ ਪਾਈ, ਰੋਟੀਆਂ ਵੀ ਪਾਈਆਂ, ਜਿੱਦਾਂ ਜਿੱਦਾਂ ਡੌਗ ਨੇ ਖਾਧਾ ਅਸੀਂ ਉਹ ਖਿਲਾਇਆ। ਉਸ ਟਾਈਮ ਸਾਡੇ ਨਾਲ ਕੋਈ ਐਨ ਜੀ ਓ ਨਹੀਂ ਖੜੀ। ਜਦੋਂ ਅੱਜ ਸਾਡੇ ਲੱਖਾਂ ਦੇ ਡੌਗ ਜਿਹੜੇ ਆ ਉਹ ਇਹਨਾਂ ਨੂੰ ਦੇਖ ਗਏ ਕਿ ਹਾਂ ਇਹ ਇਸ ਕੰਮ ਦੇ ਵਿੱਚ ਐਡੇ ਐਡੇ ਮਹਿੰਗੇ ਡੌਗ ਆ, ਤਾਂ ਉਹ ਚੱਕਣ ਆ ਰਹੇ ਆ। ਠੀਕ ਹੈ। ਤੇ ਇਹ ਡੌਗ ਚੱਕੇ ਇਸ ਕਰਕੇ ਜਾ ਰਹੇ ਆ ਕਿ ਇਹ ਸੇਲ ਪਰਚੇਜ਼ ਜਲਦੀ ਹੋ ਜਾਂਦੀ ਹੈ ਇਹਨਾਂ ਦੀ ਔਰ ਵਧੀਆ ਕਰਕੇ ਹੋ ਜਾਂਦੀ ਹੈ, ਗੱਡੀ ਦੇ ਵਿੱਚ ਪਤਾ ਨਹੀਂ ਲੱਗਦਾ ਕੌਣ ਲੈ ਗਿਆ ਕੌਣ ਨਹੀਂ।
ਬਿਲਕੁਲ, ਵਧੀਆ ਡਾਕਟਰ।
ਉਸ ਤੋਂ ਬਾਅਦ ਉਹਨਾਂ ਨੇ ਤਾਂ ਐਨ ਜੀ ਓ ਵਾਲਿਆਂ ਨੇ ਤਾਂ ਕਹਿ ਦੇਣਾ ਕਿ ਅਸੀਂ ਜੀ ਫਲਾਣੇ ਸ਼ੈਲਟਰ 'ਚ ਭੇਜਦੇ ਆ, ਉੱਥੇ ਭੇਜ ਦਿੱਤੇ ਆ। ਅੱਜ ਤੱਕ ਇੱਕ ਵੀ ਐਨ ਜੀ ਓ ਵਾਲਾ ਦੱਸ ਦੇਵੇ ਕਿ ਉਹ ਕਿਸੇ ਐਨ ਜੀ ਓ ਨੇ ਆਪਣੇ ਇੱਕ ਸ਼ੈਲਟਰ ਬਣਾਇਆ ਹੋਵੇ ਤੇ ਉਸ ਸ਼ੈਲਟਰ 'ਚ ਡੌਗ ਪਏ ਹੋਣ।
ਠੀਕ ਹੈ,
ਉਹ ਕਿੱਥੇ ਜਾਂਦੇ ਆ? ਐਨ ਜੀ ਓ ਕੋਲੋਂ ਕਿੱਥੇ ਚਲ ਜਾਂਦੇ ਹੈਗਾ ਉਹ? ਉਦੋਂ ਉਹ ਉਹ ਸੇਲ ਪਰਚੇਜ਼ ਨਹੀਂ ਹੁੰਦੀ ਹੈਗੀ। ਉਹ ਡੌਗਾਂ ਦੀ ਸੇਲ ਪਰਚੇਜ਼ ਹੋ ਕੇ ਉਦੋਂ ਤਾਂ ਸੇਲ ਹੋ ਜਾਂਦੇ ਆ। ਜਦੋਂ ਸਾਡੇ ਕੋਲ ਡੌਗ ਹੁੰਦੇ ਆ, ਉਹ ਉਹਨਾਂ ਨਾਲ ਕਰੂਲਟੀ ਹੁੰਦੀ ਆ। ਉਹਨਾਂ ਕੋਲ ਜਾ ਕੇ ਇੱਕ ਕਮਰੇ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਡੌਗ ਉਹ ਛੱਡ ਦਿੰਦੇ ਆ, ਉਦੋਂ ਨਹੀਂ ਕਰੂਲਟੀ ਹੁੰਦੀ ਹੈਗੀ। ਸਾਡੇ ਘਰਾਂ ਦੇ ਵਿੱਚ ਜਦੋਂ ਅਸੀਂ ਵੱਡੇ ਹਾਲਾਂ ਦੇ ਵਿੱਚ, ਵੱਡਿਆਂ ਪਿੰਜਰਿਆਂ ਦੇ ਵਿੱਚ ਜਾ ਕੇ ਏਸੀ ਲਾ ਕੇ ਰੱਖੇ ਹੁੰਦੇ, ਉਦੋਂ ਕਰੂਲਟੀ ਆ। ਉਹਨਾਂ ਦੇ ਘਰ ਪੱਖਾ ਵੀ ਨਹੀਂ ਹੁੰਦਾ, ਉਹ ਕਰੂਲਟੀ ਨਹੀਂ ਹੁੰਦੀ ਹੈਗੀ। ਇਸ ਕਰਕੇ ਐਨ ਜੀ ਓ ਵਾਲੇ ਹੁਣ ਸੰਭਲ ਕੇ ਰਹਿਣ।
ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਦੇਣਾ, ਸਭ ਦੀ ਡਾਈਟ ਅਲੱਗ, ਸਭ ਨੂੰ ਮਲਟੀ ਵਿਟਾਮਿਨ ਵਗੈਰਾ ਸਾਰਾ ਕੁਝ ਅਲੱਗ-ਅਲੱਗ ਦੇਣਾ, ਸਭ ਦੀ ਡਾਈਟ ਅਲੱਗ।
ਚਲੋ,
ਹੁਣ ਅਸੀਂ ਯਕੀਨ ਨਹੀਂ ਕਰ ਸਕਦੇ ਵੀ ਉਹ ਉਹਨਾਂ ਨੂੰ ਖਾਣਾ ਦੇ ਰਹੇ ਆ ਪ੍ਰੋਪਰ ਕਿ ਨਹੀਂ ਦੇ ਰਹੇ।
ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ?
ਵਾਪਸ ਕਰੇ ਜਾਣ, ਸਾਨੂੰ ਤਾਂ ਤੰਗ ਪਰੇਸ਼ਾਨ ਨਾ ਕਰਿਆ ਜਾਵੇ। ਅਸੀਂ ਮਿਹਨਤ ਨਾਲ ਕੰਮ ਕਰ ਰਹੇ ਹਾਂ, ਸਾਨੂੰ ਕੰਮ ਕਰਨ।
ਠੀਕ।
ਤਾਂ ਦੇਖੋ, ਕਿਸੇ ਗਰੀਬ ਦੇ ਡੋਗ ਚੱਕ ਲਏ, ਕੋਈ ਉਹਦਾ ਹੋਰ ਬਿਜ਼ਨਸ ਨਹੀਂ, ਕੋਈ ਗਲਤ ਕੰਮ ਤਾਂ ਨਹੀਂ ਨਾ ਹੋ ਰਿਹਾ, ਨਾ ਤਾਂ ਉਹ ਕੋਈ ਚਿੱਟਾ ਵੇਚ ਰਿਹਾ, ਨਾ ਗੈਰ ਕਾਨੂੰਨੀ ਕੰਮ ਕਰ ਰਿਹਾ, ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਬਹੁਤ ਜ਼ਿਆਦਾ ਗਲਤ ਕੰਮ ਕੀਤਾ, ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਸਾਡੇ ਡੋਗ ਸਾਨੂੰ ਵਾਪਸ ਮਿਲਣੇ
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਚਾਹੀਦੇ। ਦਿਨ ਰਾਤ ਬੱਚਿਆਂ ਵਾਂਗੂ ਅਸੀਂ ਡੋਗ ਰੱਖਦੇ ਹਾਂ, ਏਸੀ ਵਿੱਚ ਰੱਖਦੇ ਹਾਂ ਉਹਨਾਂ ਨੂੰ, ਉਹਨਾਂ ਨੂੰ ਪ੍ਰੋਪਰ ਡਾਈਟ ਦੇਈਦੀ ਹੈ। ਇੰਨਾ ਅਸੀਂ ਆਪਣੇ ਬੱਚੇ ਦੀ ਕੇਅਰ ਨਹੀਂ ਕਰਦੇ ਜਿੰਨੀ ਅਸੀਂ ਆਪਣੇ ਡੋਗ ਦੀ ਕਰਦੇ ਹਾਂ। ਜਾਨ ਨਾਲੋਂ ਵੱਧ ਕੇ ਅਸੀਂ ਰੱਖਦੇ ਹਾਂ ਡੋਗ ਨੂੰ। ਘਰ ਆ ਕੇ ਚੈੱਕ ਕਰੋ ਅਸੀਂ ਡੋਗ ਨੂੰ ਕੀ ਡਾਈਟ ਦਿੰਦੇ ਹਾਂ। ਤਾਂ ਹੁਣ ਉਹਨਾਂ ਨੂੰ ਪਤਾ ਨਹੀਂ ਵਿਚਾਰੇ ਨੂੰ ਖਾਣਾ ਦਿੱਤਾ ਹੋਊਗਾ, ਨਹੀਂ ਦਿੱਤਾ ਹੋਊਗਾ, ਕਿਵੇਂ ਰੱਖਿਆ ਹੋਊਗਾ, ਪਤਾ ਨਹੀਂ ਸਾਨੂੰ। ਸਾਡੇ ਡੋਗ ਵਾਪਸ ਕੀਤੇ ਜਾਣ ਔਰ ਬਹੁਤ ਮਹਿੰਗੇ ਡੋਗ ਆ ਔਰ ਸਟਰੀਟ ਡੋਗ ਹੁੰਦੇ ਆ, ਉਹਨਾਂ ਨੂੰ ਐਨਜੀਓ ਕਿਉਂ ਨਹੀਂ ਚੱਕਦੀ? ਬਾਹਰ ਅਵਾਰਾ ਕੁੱਤੇ ਹੈਗੇ ਆ, ਉਹਨਾਂ ਨੂੰ ਕਿਉਂ ਨਹੀਂ ਚੱਕਦੇ? ਸਾਡੇ ਮਹਿੰਗੇ ਡੋਗ ਨੂੰ ਕਿਉਂ ਚੱਕਦੀ ਹੈ?
ਬਣਾ ਕੇ ਰੱਖੋ, ਜਿਹੜਾ ਕੋਈ ਆਉਂਦਾ ਆ ਉਹ ਆਪਣੀ ਲੱਤਾਂ ਦਾ ਆਪ ਜ਼ਿੰਮੇਵਾਰ ਹੋਏਗਾ ਭਾਈ। ਜੁੱਤੀ ਫੇਰੋ ਉਹਦੇ ਤੇ ਉਸ ਤੋਂ ਬਾਅਦ ਇਹ ਕੰਮ ਕਰਨ ਦੀ ਉਹ ਕੋਸ਼ਿਸ਼ ਨਾ ਕਰੇ ਕਦੇ ਵੀ। Thank you ਜੀ।